ਤੂੰ ਕਹਿੰਦਾ ਕਾਲੀ ਦੀਵਾਲੀ।
ਤੁਹਾਡੇ ਵੱਲੋਂ ਸੱਦਾ ਦਿੱਤਾ ਜਾ ਰਿਹਾ ਜੀ ਪੰਨੂ ਨੂੰ?
ਸਾਡੇ ਵੱਲੋਂ ਸੱਦਾ ਵੀ ਸ਼੍ਰੀ ਰਾਮ ਚੌਂਕ ਦੇ ਵਿੱਚ ਅਸੀਂ ਦੀਵਾਲੀ ਵਾਲੇ ਦਿਨ ਸੱਤ ਵਜੇ ਤੋਂ ਲੈ ਕੇ ਅੱਠ ਵਜੇ ਤੱਕ ਦੀਪਮਾਲਾ ਕਰਾਂਗੇ। ਅਸੀਂ ਉੱਥੇ ਗਿਆਰਾਂ ਸੌ ਦੀਵਾ ਬਾਲਾਂਗੇ। ਜੇ ਤੇਰੇ 'ਚ ਜੁਰਤ ਆ ਤੇ ਇੱਥੇ ਆ, ਆ ਕੇ ਮਨਾ ਕਾਲੀ ਦੀਵਾਲੀ, ਦੇਖਦੇ ਆ ਤੇਰੇ 'ਚ ਕਿੰਨੀ ਕੁ ਜੁਰਤ ਆ। ਫੋਨ ਦੇ ਉੱਤੇ ਵੀਡੀਓ ਦੇ ਰਾਹੀਂ ਧਮਕੀ ਦੇਣਾ ਬਹੁਤ ਆਸਾਨ ਆ, ਅਸੀਂ ਤੈਨੂੰ ਕਰਕੇ ਦਿਖਾਵਾਂਗੇ। ਅਸੀਂ ਦੀਪਮਾਲਾ ਕਰਾਂਗੇ ਸ਼੍ਰੀ ਰਾਮ ਚੌਂਕ ਦੇ ਵਿੱਚ, ਤੂੰ ਆ ਆ ਕੇ ਕਰ ਤੇ ਜੀ ਕੀ ਕਰਦਾ, ਭੇਜ ਆਪਣੇ ਗੁੰਡੇ।
ਸਿੱਖ ਫੋਰ ਜਸਟਿਸ ਨੂੰ ਆਪਰੇਟ ਕਰਨ ਵਾਲਾ gurpatwant singh pannu ਉਹ ਇੰਨਾ ਕੁਝ ਕਰ ਰਿਹਾ, ਪਰ ਸਰਕਾਰਾਂ ਕਿੱਥੇ ਹੈ? ਸੈਂਟਰ, ਸਟੇਟਸ ਗਵਰਨਮੈਂਟ ਕੀ ਕਰ ਰਹੀ ਹੈ?
ਸਿੱਖ ਫੋਰ ਜਸਟਿਸ ਇੱਕ ਨਾਮ ਰਹਿ ਗਿਆ, ਇੱਕ ਡਮੀ ਰਹਿ ਗਈ ਹੈ, ਇੱਕ ਸਿਰਫ ਦੁਕਾਨ ਆ ਪੈਸੇ ਇਕੱਠੇ ਕਰਨ ਦੀ, ਜਿਹੜਾ ਕਿ ਕੁਛ ਅੱਤਵਾਦੀ ਜਿਹੜੇ ਇੱਥੋਂ ਪੀਓ ਭਗੌੜੇ ਹੋਏ ਹੋਏ ਨੇ। ਮੈਂ ਤੁਹਾਨੂੰ ਸਿੱਧੀ ਜਿਹੀ ਗੱਲ ਦੱਸਾਂ, ਇੱਥੋਂ ਕਈ ਅੱਤਵਾਦੀ ਜਿਹੜੇ ਆਪਣੀਆਂ ਪ੍ਰਾਪਰਟੀਆਂ ਛੱਡ ਕੇ ਬਾਹਰ ਵਿਦੇਸ਼ਾਂ ਦੇ ਵਿੱਚ ਰਹਿ ਰਹੇ ਨੇ ਔਰ ਜਿਹੜੇ ਫੇਸ ਫਰੰਟ ਤੇ ਨਹੀਂ ਕਰਨਾ ਚਾਹੁੰਦੇ, ਇਹ ਸਿਰਫ ਉਹਨਾਂ ਦਾ ਇੱਕ ਬਣਾਇਆ ਹੋਇਆ ਸਮਝ ਲਓ ਪਾਲਤੂ ਕੁੱਤਾ ਆ, ਉਹ ਪੰਨੂ ਆ। ਪੈਸੇ ਦੀ ਬੈਕਅਪ ਉਹਨਾਂ ਦੀ ਹੈ, ਉਹ ਪੈਸਾ ਵੀ ਦਿੰਦੇ, ਇਹਨੂੰ ਫੰਡਿੰਗ ਵੀ ਕਰਦੇ ਆ। ਇੱਕ ਦੁਕਾਨਦਾਰੀ ਚਲਾ ਰਿਹਾ ਪੰਨੂ। ਪੰਨੂ ਇੱਕ ਬਿਆਨ ਦੇ ਦਿੰਦਾ, ਉਸ ਬਿਆਨ ਤੇ ਉਹਨੂੰ ਲੱਖਾਂ ਪੌਂਡ ਇਕੱਠੇ ਹੋ ਜਾਂਦੇ।